ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ ਦੇ ਵਿੱਚ ਸਾਰੇ ਠੀਕ ਹੋਵੋਗੇ, ਗਰਮੀ ਤੋਂ ਬਚੇ ਹੋਏ ਹੋਵੋਗੇ। ਮੈਂ ਵੀ ਠੀਕ ਹਾਂ। Welcome ਆ ਜੀ ਤੁਹਾਡਾ YouTube channel KP Dhariwal ਦੇ ਵਿੱਚ। ਸੋ ਹੋਰ ਸੁਣਾਓ ਜੀ ਗੱਲਬਾਤ, ਗਰਮੀ ਤੋਂ ਬਚੇ ਹੋਏ ਹੋ? ਬੱਚੇ ਬਚੇ ਹੋਏ ਨੇ ਗਰਮੀ ਤੋਂ? ਸੋ ਸਾਰੇ ਕਹਿੰਦੇ ਰਹਿੰਦੇ ਆ ਕਿ ਦੀ ਤੁਸੀਂ ਵਲੌਗ ਬਣਾਇਆ ਕਰੋ, ਵਲੌਗ ਪਾਇਆ ਕਰੋ, ਛੇਤੀ ਅਪਲੋਡ ਕਰਿਆ ਕਰੋ। ਵਲੌਗ ਬਣਾਉਂਦੇ ਆ ਆਪਾਂ, ਚਲੋ ਪਾ ਵੀ ਦਿੰਦੇ ਆ ਕਈ ਦਿਨਾਂ ਦੇ ਬਾਅਦ, ਪਰ ਵਲੌਗ ਨੂੰ ਥੋੜ੍ਹੀ ਜਿਹੀ ਸਪੋਰਟ ਵੀ ਮਿਲਣੀ ਚਾਹੀਦੀ ਹੈ। ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਨਾ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰਦੇ ਹੋ, ਨਾ ਤੁਸੀਂ ਚੈਨਲ ਨੂੰ ਸਪੋਰਟ ਕਰਦੇ ਹੋ। ਸੋ ਮੈਂ ਤੁਹਾਡੇ ਤੋਂ ਇਹੀ ਉਮੀਦ ਕਰਦੀ ਹਾਂ ਵੀ ਤੁਸੀਂ ਚੈਨਲ ਨੂੰ ਸਪੋਰਟ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਦੇਖੋ, ਤੁਸੀਂ ਵੱਡੇ ਵੱਡੇ ਜਿਹੜੇ ਵਲੌਗਰਸ ਨੇ, ਉਹਨਾਂ ਦੇ ਵਲੌਗ ਤਾਂ ਦੇਖਦੇ ਹੋ, ਹੈ ਨਾ, ਅਤੇ ਉਹਨਾਂ ਦੀ ਸਪੋਰਟ ਵੀ ਕਰਦੇ ਹੋ, ਲਾਈਕ, ਸ਼ੇਅਰ, ਕਮੈਂਟ ਵੀ ਕਰਦੇ ਹੋ। ਮੈਂ ਤੁਹਾਡੇ ਤੋਂ ਇਹੀ ਉਮੀਦ ਕਰਦੀ ਹਾਂ, ਇਕੱਲੀ ਮੈਂ ਨਹੀਂ, ਜਿਹੜੇ ਵੀ ਆਪਣੇ ਜਿਹੜਾ ਨਾ ਨਵਾਂ YouTube channel ਬਣਾਇਆ, ਸੋ ਉਹਨਾਂ ਦੀ ਵੀ ਸਪੋਰਟ ਕਰਿਆ ਕਰੋ। ਉਹਨਾਂ ਨੂੰ ਜਿੰਨੀ ਤੁਸੀਂ ਸਪੋਰਟ ਕਰੋਗੇ, ਉਹ ਤੁਹਾਡੀ ਸਪੋਰਟ ਨਾਲ ਹੀ ਅੱਗੇ ਜਾਣਗੇ। ਸੋ ਤੁਹਾਡੇ ਤੋਂ ਮੈਂ ਇਹੀ ਉਮੀਦ ਕਰਦੀ ਹਾਂ। ਸੋ ਜਿਹੜੇ ਸਪੋਰਟ ਕਰਦੇ ਨੇ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਮੈਂ thanks ਕਰਦੀ ਹਾਂ, ਦਿਲੋਂ ਧੰਨਵਾਦ ਕਰਦੀ ਹਾਂ। ਸੋ ਹੁਣ ਆਪਾਂ ਫ੍ਰੀ ਹੋਏ ਸੀਗੇ, ਕੰਮ ਕਾਰ ਸਾਰਾ ਨਿਬੇੜ ਕੇ, ਨਹਾ ਕੇ, ਬਸ ਕੰਘੀ ਵਗੈਰਾ ਕਰਨੀ ਹੈ। ਸੋਚਿਆ ਕਿਉਂ ਨਾ ਪਹਿਲਾਂ ਤੁਹਾਡੇ ਨਾਲ ਦੋ ਚਾਰ ਗੱਲਾਂ ਕੀਤੀਆਂ ਜਾਣ। ਸੋ ਕੰਘੀ ਵਗੈਰਾ ਕਰ ਲਈਏ, ਫਿਰ ਤੁਹਾਨੂੰ ਆਪਾਂ ਮਿਲਦੇ ਹਾਂ। ਹਾਂਜੀ, ਕੰਘੀ ਵਗੈਰਾ ਆਪਾਂ ਕਰ ਲਈ, ਮੂੰਹ ਆਪਾਂ ਸਵਾਰ ਲਿਆ, ਕਿਉਂਕਿ ਸਵੇਰੇ ਸਵੇਰੇ ਜਿਹੜਾ ਮੂੰਹ ਦਾ ਹਾਲ ਹੁੰਦਾ ਨਾ, ਕੰਮ ਕੁੰਮ ਕਰਕੇ ਬੜਾ ਹੀ ਮਾੜਾ ਹੁੰਦਾ। ਸੋ ਕੰਘੀ ਵਗੈਰਾ ਕਰ ਲਈ। ਆਹ ਹੁਣ ਆਪਾਂ ਕਰਨ ਲੱਗੇ ਹਾਂ ਸਿਲਾਈ। ਮੈਂ ਕੋਈ ਪ੍ਰੋਫੈਸ਼ਨਲ ਸਿਲਾਈ ਨਹੀਂ ਕਰਦੀ, ਮੈਂ ਸਿਰਫ ਆਪਣੇ ਸੂਟ ਹੀ ਸਟਿਚ ਕਰਦੀ ਹਾਂ। ਸੋ ਇਹ ਸਿਸਟਰ ਦਾ ਸੂਟ ਸੀਗਾ, ਕਹਿੰਦੀ ਆਪਣੇ ਸੂਟ ਸੀਂਦੀ ਰਹਿੰਦੀ ਆ ਤੇ ਮੇਰਾ ਸੂਟ ਵੀ ਸੀ ਦੇ, ਇਸ ਕਰਕੇ ਹੁਣ ਮੈਂ ਇਹਦੀ ਜਿਹੜਾ ਸਲਵਾਰ ਵਗੈਰਾ ਰੈਡੀ, ਬਸ ਥੋੜ੍ਹੀ ਜਿਹੀ ਰਹਿ ਗਈ ਸੀਗੀ, ਮੂਹਰੀਆਂ ਵਗੈਰਾ ਰਹਿ ਗਈਆਂ। ਸੋ ਆਪਾਂ ਉਹ ਕਰਨ ਲੱਗੇ ਹਾਂ ਜੀ ਹੁਣ ਰੈਡੀ। ਸੋ ਧਾਲੀਵਾਲ ਸਾਹਿਬ ਹਲੇ ਸੁੱਤੇ ਪਏ ਨੇ, ਜਦੋਂ ਉੱਠਣਗੇ ਫਿਰ ਆਪਾਂ ਚਾਹ ਵਗੈਰਾ ਬਣਾਵਾਂਗੇ, ਕਿਉਂਕਿ ਸਵੇਰ ਦੀ ਚਾਹ ਤਾਂ ਅਸੀਂ ਇੱਕ ਵਾਰੀ ਹਲੇ ਪੀ ਚੁੱਕੇ, ਦੁਬਾਰਾ ਆਪਾਂ ਹਲੇ ਪੀਣੀ ਹੈ। ਸੋ ਹੋਰ ਦੱਸੋ, ਜਿਹਨਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾ ਕੇ ਸਬਸਕ੍ਰਾਈਬ ਕਰੋ ਜੀ, ਲਾਈਕ, ਸ਼ੇਅਰ, ਕਮੈਂਟ ਕਰੋ ਜੀ। ਆਹ ਹਲੇ ਹੁਣ ਉੱਠੇ ਨੇ, ਸੋ ਆਪਾਂ ਕਰ ਲਈਏ ਥੋੜ੍ਹਾ ਜਿਹਾ ਕੰਮ। ਆਪਾਂ ਲੱਗੇ ਸੀ ਹੁਣ ਚਾਹ ਬਣਾਉਣ, ਕਿਉਂਕਿ ਸਾਹਿਬ ਜੀ ਹੁਣ ਉੱਠੇ ਨੇ। ਸੋ ਹੁਣ ਆਪਾਂ ਚਾਹ ਬਣਾ ਲਈਏ, ਨਾਲੇ ਉਹਨਾਂ ਨੂੰ ਨਾਸ਼ਤਾ ਵਗੈਰਾ ਕਰਵਾ ਦਈਏ।
ਤੇ ਸਾਰੀ ਦਿਹਾੜੀ ਇੱਦਾਂ ਹੀ ਲੰਘ ਜਾਂਦੀ ਆ। ਰੋਟੀ ਖਾ ਲਓ, ਨਾਸ਼ਤਾ ਕਰ ਲਓ, ਦੁਪਹਿਰ ਦੀ, ਸ਼ਾਮ ਦੀ ਚਾਹ ਬਣਾ ਲਓ, ਗਰਮੀ ਆ ਜੀ, ਨਿੰਬੂ ਪਾਣੀ ਬਣਾ ਲਓ। ਬੰਦਿਆਂ ਨੇ ਕਿਹੜਾ ਆਪ ਕੁਛ ਕਰਨਾ ਹੁੰਦਾ ਹੈ, ਘਰ ਵਾਲੀਆਂ ਨੂੰ ਆਰਡਰ ਮਾਰਨੇ ਹੁੰਦੇ ਨੇ, ਆਹ ਕਰ ਲਓ, ਆਹ ਕਰ ਲਓ। ਸੋ ਗਰਮੀ 'ਚ ਚਾਹ ਕੌਣ ਕੌਣ ਜ਼ਿਆਦਾ ਪੀਂਦਾ ਹੈ? ਗਰਮੀ 'ਚ ਚਾਹ ਕੌਣ ਕੌਣ ਜ਼ਿਆਦਾ ਪੀਂਦਾ, ਮੈਨੂੰ ਦੱਸਿਓ, ਕਿਉਂਕਿ ਮੈਂ ਤਾਂ ਚਾਹ ਪੀਂਦੀ ਹਾਂ। ਸਾਰੇ ਕਹਿੰਦੇ ਰਹਿੰਦੇ ਗਰਮੀ 'ਚ ਚਾਹ ਨਾ ਪੀਆ ਕਰੋ ਜੀ, ਗਰਮੀ 'ਚ ਚਾਹ ਖਰਾਬ ਕਰਦੀ ਆ। ਸੋ ਜਿੰਨੀ ਮਰਜ਼ੀ ਗਰਮੀ ਹੋਵੇ, ਚਾਹ is my best, ਠੀਕ ਹੈ। ਆਪਾਂ ਕਿਤੇ ਵੀ ਜਾਈਦਾ ਵਾ, ਅਗਲਾ ਪੁੱਛੂਗਾ ਜੀ ਚਾਹ ਬਣਾਈਏ ਕਿ ਨਿੰਬੂ ਪਾਣੀ? ਸਾਡਾ ਜਵਾਬ ਪੰਜਾਬੀਆਂ ਦਾ ਹੁੰਦਾ, ਘੁੱਟ ਘੁੱਟ ਚਾਹ ਹੀ ਬਣਾ ਲਓ ਜੀ। ਸੋ ਆਪਾਂ ਚਾਹ ਬਹੁਤ ਪੀਂਦੇ ਹਾਂ। ਮੇਰੇ ਹਸਬੈਂਡ ਕਹਿੰਦੇ ਰਹਿੰਦੇ ਚਾਹ ਇੰਨੀ ਨਾ ਪੀਆ ਕਰ। ਸੋ ਆਪਾਂ ਉੱਪਰ ਦੀ ਕੱਢ ਦਿੰਦੇ ਹਾਂ, ਬੋਲੀ ਜਾਓ, ਚਾਹ ਤਾਂ ਅਸੀਂ ਪੀਣੀ ਓ ਆ। ਤੁਸੀਂ ਨਹੀਂ ਪੀਣੀ ਨਾ ਪੀਓ, ਹੈ ਨਾ, ਵੀ ਆਪਾਂ ਕਿਹੜਾ ਕਿਸੇ ਨੂੰ ਕਹਿੰਦੇ ਆ ਵੀ ਪੀਓ, ਪਰ ਸਾਨੂੰ ਨਾ ਨਾ ਰੋਕੋ ਚਾਹ ਪੀਣ ਤੋਂ, ਅਸੀਂ ਤਾਂ ਪੀਣੀ ਓ ਪੀਣੀ ਆ।
ਹੁਣ ਕਿਆ ਦੇਖਦੀ ਉਹਨਾਂ 'ਚ?
ਆ ਮੈਂ ਦੇਖਦੀ ਹਾਂ ਕੁਛ ਲੱਗਿਆ ਵੀ ਆ ਕਿ ਉਹ ਬੇਲਾਂ ਹੀ ਵਧੀ ਜਾਂਦੀਆਂ ਨੇ। ਕੋਈ ਕਰੇਲਾ ਨਹੀਂ ਲੱਗਿਆ, ਕੋਈ ਘਈਆ ਨਹੀਂ ਲੱਗਿਆ, ਬੇਲਾਂ ਤਾਂ ਐਡੀਆਂ ਹੋਈਆਂ ਪਈਆਂ ਨੇ।
ਉਈਓ ਗਾਹ ਪਵਾਇਆ ਤੈਂ ਤਾਂ।
ਹੋਰ ਮੈਂ ਗਾਹ ਪਵਾਇਆ ਆ। ਸ਼ਿਮਲਾ ਮਿਰਚਾਂ ਵੱਧਦੀਆਂ ਹੀ ਨਹੀਂ ਲੈ, ਐਡੀ ਐਡੀਆਂ ਕੀ ਨੇ ਕੱਦੀਆਂ। ਪਹਿਲਾਂ ਤਾਂ ਤੋੜ ਕੇ ਇੱਕ ਵਾਰੀ ਨਿਊਡਲਸ 'ਚ ਪਾ ਲਈਆਂ ਸੀਗੀਆਂ। ਆਹ ਹਰੀ ਮਿਰਚ ਆ ਕਿ ਉਹ ਸ਼ਿਮਲਾ ਮਿਰਚ?
ਸ਼ਿਮਲਾ ਮਿਰਚ ਆ।
ਮੈਂ ਪੁਦੀਨਾ ਤੋੜਨ। ਧੁੱਪ ਬੜੀ ਹੈ। ਗਾਇਜ਼, ਅੱਜ ਆਹ ਦੇਖੋ ਕਿੰਨਾ ਲੱਗਿਆ ਹੋਇਆ ਇੱਧਰ।
ਆਹ ਦਾ ਪੁਦੀਨਾ।
ਗਾਇਜ਼, ਅੱਜ ਆਪਾਂ ਬਣਾਵਾਂਗੇ ਚਟਣੀ ਪੁਦੀਨੇ, ਟਮਾਟਰ ਤੇ ਪਿਆਜ਼। ਗਰਮੀਆਂ 'ਚ ਵੈਸੇ ਹੀ ਠੰਡੀ ਹੁੰਦੀ ਹੈ ਖਾਣੀ ਪਤਾ ਚਟਣੀ, ਤਾਂ ਕਰਕੇ ਅੱਜ ਬਣਾਉਣ ਦਾ ਕੁਛ ਮਨ ਨਹੀਂ ਹੈਗਾ। ਚਟਣੀ ਤੇ ਦਹੀਂ ਨਾਲ ਹੀ ਰੋਟੀ ਖਵਾ ਦੇਣੀ ਆ ਆਪਾਂ ਸਾਰਿਆਂ ਨੂੰ, ਕਿਉਂਕਿ ਬੱਚੇ ਗਏ ਹੋਏ ਨੇ ਆਪਣੇ ਨਾਨਕੇ। ਅਸੀਂ ਬਸ ਤਿੰਨ ਜਣੇ ਹੀ ਆ, ਛੋਟੀ ਬੇਟੀ ਆ ਤੇ ਅਸੀਂ ਆ, ਕਿਉਂਕਿ ਮੇਰਾ ਬੇਟਾ ਹੀ ਜ਼ਿਆਦਾ ਨਖਰੇ ਕਰਦਾ ਹੁੰਦਾ, ਮੈਂ ਆਹ ਨਹੀਂ ਖਾਣਾ, ਮੈਂ ਆਹ ਨਹੀਂ ਖਾਣਾ। ਅਸੀਂ ਤਾਂ ਜੋ ਮਰਜ਼ੀ ਖਾ ਲਈਏ, ਸਾਡਾ ਕੀ ਆ। ਸੋ ਮਿਲਦੇ ਆ ਫਿਰ ਤੁਹਾਨੂੰ ਅਸੀਂ ਚਟਨੀ ਬਣਾ ਕੇ ਰੋਟੀ ਖਾਣ ਲੱਗੇ। ਹਾਂਜੀ, ਚਟਨੀ ਵਗੈਰਾ ਬਣਾ ਕੇ ਰੈਡੀ ਹੋ ਗਈ ਸੀਗੀ, ਲੰਚ ਵਗੈਰਾ ਆਪਾਂ ਕਰ ਲਿਆ ਸੀਗਾ। ਸੋ ਵਲੌਗ ਨਹੀਂ ਬਣਾਇਆ ਮੈਂ ਉਸ ਚੀਜ਼ ਦਾ, ਲੰਚ ਦਾ, ਤੇ ਸਟਿਚ ਵਗੈਰਾ ਵੀ ਮੈਂ ਕਰ ਲਿਆ ਸੀਗਾ ਸੂਟ। ਸੋ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਪਲੀਜ਼ ਜ਼ਰੂਰ ਕਰ ਦਿਆ ਕਰੋ।
ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਵਲੌਗ ਅਸੀਂ ਬਣਾਵਾਂਗੇ। ਤੁਸੀਂ ਸਪੋਰਟ ਤਾਂ ਕਰਦੇ ਨਹੀਂ ਹੈਗੇ ਔਰ ਮੈਸੇਜ ਪਾਉਂਦੇ ਰਹਿੰਦੇ ਹੋ, ਤੁਸੀਂ ਵਲੌਗ ਬਣਾਓ, ਤੁਸੀਂ ਵਲੌਗ ਬਣਾਓ। ਸੋ ਅੱਜ ਦਾ ਵਲੌਗ ਸਿਰਫ ਮੇਰਾ ਇੰਨਾ ਕੁ ਸੀਗਾ। ਸੋ ਵਲੌਗ ਦਾ ਕਰਦੇ ਹਾਂ ਜੀ ਆਪਾਂ ਐਂਡ। ਸਤਿ ਸ਼੍ਰੀ ਅਕਾਲ, ਨਮਸਤੇ, ਬਾਏ ਬਾਏ।